On air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਸਾਰੇ ਕਿਤੇ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਤਾਂ ਅੱਜ ਅਸੀਂ ਵੀ ਤੀਆਂ ਦੇ ਮੌਕੇ ਤੇ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੀਆਂ ਮਨਾਈਆਂ ਜਾ ਰਹੀਆਂ ਨੇ। ਤਾਂ ਕੁਝ ਮੁਟਿਆਰਾਂ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਤਾਂ ਤੁਹਾਡੇ ਤੋਂ ਬੋਲੀ ਸੁਣਨਾ ਚਾਹਾਂਗੇ।
ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਜੀ ਤੁਹਾਡੇ ਸਾਰੇ ਟੱਬਰ ਦਾ ਇੱਕਾ ਵੇ ਮੈਂ ਕੱਲੀ ਵੈਂਗੜੀ, ਤੁਹਾਡੇ ਸਾਰੇ ਟੱਬਰ ਦਾ ਇੱਕਾ ਵੇ ਮੈਂ ਕੱਲੀ ਵੈਂਗੜੀ।
ਕਿੰਨਾ ਕੁ ਇੰਤਜ਼ਾਰ ਰਹਿੰਦਾ ਹੈ ਤੀਆਂ ਦੇ ਤਿਉਹਾਰ ਦਾ ਤੁਹਾਨੂੰ ਸਾਰਿਆਂ ਨੂੰ?
ਬਹੁਤ ਜ਼ਿਆਦਾ ਮੈਮ, ਬਹੁਤ ਜ਼ਿਆਦਾ। ਪਿਛਲੀ ਵਾਰੀ ਤਾਂ ਫੰਕਸ਼ਨ ਹੈ ਸੀ ਇੱਥੇ ਵੀ ਤੀਜਾਂ ਦਾ, ਪਰ ਅਸੀਂ ਨਹੀਂ ਆ ਸਕੇ।
ਤਾਂ ਕਿੰਨੇ ਟਾਈਮ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹੋ?
ਹੋ ਗਿਆ ਸਾਨੂੰ ਤਾਂ ਮਹੀਨਾ ਤਿਆਰੀਆਂ ਕਰਦੇ ਨੂੰ, ਇੱਕ ਮਹੀਨਾ ਹੋ ਗਿਆ ਸੀਗਾ।
ਅੱਛਾ, ਕਿ ਕੀ ਪਾਣਾ ਆ, ਕਿਵੇਂ ਪ- ਮਤਲਬ ਕਿ ਕਿਹਦੇ ਨਾਲ ਕਿਹੜੇ ਝੁਮਕੇ ਪਾਣੇ ਆ, ਇਹ ਸਾਰੀਆਂ ਤਿਆਰੀਆਂ ਚੱਲਦੀਆਂ ਹੋਣੀਆਂ ਨੇ, ਹਨਾ?
ਹਾਂਜੀ। ਇਹ ਸੀ, ਹਾਂਜੀ, ਇਹ ਸੀ।
ਕਿੱਥੋਂ ਫਿਰ ਸ਼ਾਪਿੰਗ ਸ਼ੂਪਿੰਗ ਕਿੱਥੋਂ ਕੀਤੀ ਜਾਂ ਸਾਰਾ ਕੁਝ ਪਿਆ ਸੀ?
ਬਸ ਬਾਈ ਦੀ ਮਾਰਕੀਟ, ਉਹ ਤਾਂ ਤੁਹਾਨੂੰ ਪਤਾ ਹੀ ਆ।
ਚੰਡੀਗੜ੍ਹ ਵਾਲਿਆਂ ਦੀ ਬਾਈ ਦੀ ਮਾਰਕੀਟ।
ਚੰਡੀਗੜ੍ਹ ਬਾਈ ਜਾਂ ਉੱਨੀ, ਹਾਂਜੀ।
ਹਾਂਜੀ, ਬਾਈ ਉੱਨੀ, ਹਾਂਜੀ।
ਕੋਈ ਰਾਜਸਥਾਨ ਤੋਂ, ਇਹ ਉੱਥੋਂ ਵੀ ਲੈ ਕੇ ਆਉਂਦੇ ਆ ਕਈ ਵਾਰੀ। ਮੈਂ Punjab ਤੋਂ ਆ ਮੈਮ।
ਅੱਛਾ, ਤੁਸੀਂ ਰਾਜਸਥਾਨ ਤੋਂ ਆ, ਤਾਂ ਰਾਜਸਥਾਨ ਦੇ ਵਿੱਚ ਤਾਂ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ ਕਿ ਨਹੀਂ ਮਨਾਇਆ ਜਾਂਦਾ?
ਹਾਂਜੀ ਹਾਂਜੀ, ਮਨਾਇਆ ਜਾਂਦਾ।
ਐਦਾਂ ਹੀ?
ਹਾਂਜੀ ਹਾਂਜੀ, Punjabi ਲੋਕ ਹੈਗੇ ਨੇ ਕਾਫੀ, ਉਹਦਾ ਦੂਸਰੀ ਵੀ ਹੈ ਜਾਤੀ ਕਾਸਟ ਵਗੈਰਾ ਸਭ, ਤੇ ਵਧੀਆ ਮਨਾਉਂਦੇ ਆ ਸਾਰਾ ਕੁਛ, ਪਰ ਮੈਂ ਇੱਥੇ ਹੀ ਰਹਿੰਦੀ ਚੰਡੀਗੜ੍ਹ।
ਪਰ ਗਰਮੀ ਬਹੁਤ ਜ਼ਿਆਦਾ ਹੈ, ਤਾਂ ਗਰ ਗਰਮੀ ਦੇ ਵਿੱਚ ਹੈ ਕਿਤੇ ਕਿਵੇਂ, ਮਤਲਬ ਇਸ ਟਾਈਮ ਤਾਂ ਤੁਹਾਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ।
ਹਾਂਜੀ ਹਾਂਜੀ, ਕਾਫੀ ਟਾਈਮ ਤੋਂ ਕਰ ਰਹੇ ਹਾਂ, ਸਵੇਰ ਤੋਂ ਕਿੰਨਾ ਟਾਈਮ ਹੋ ਗਿਆ, ਹੁਣ ਤਾਂ ਬਸ ਹੋ ਗਿਆ।
ਤੇ ਕਿੰਨਾ ਕੁ ਗਿੱਧਾ ਪਾਇਆ ਹੈ, ਕਿੰਨਾ ਕੁ ਨੱਚੇ ਹੋ?
ਮੈਮ ਅਸੀਂ ਤਾਂ ਦੋ ਤਿੰਨ ਘੰਟੇ ਪੂਰਾ ਇੰਜੋਏ ਕੀਤਾ, ਸਾਡੇ ਨਾਲ ਬੱਚੇ ਵੀ ਸੀ, ਫੈਮਿਲੀ ਮੇਰੀ ਦਰਾਣੀਆਂ ਜਠਾਣੀਆਂ ਸਾਰੀਆਂ ਸੀ।
ਤਾਂ ਇਹ ਜਿਹੜੀ ਡੈਕੋਰੇਸ਼ਨ ਵਗੈਰਾ ਆ, ਜਾਂ ਤੁਸੀਂ ਫੁਲਕਾਰੀਆਂ ਲਈਆਂ ਹੋਈਆਂ ਨੇ ਜਾਂ ਪੱਖੀਆਂ ਪੁੱਖੀਆਂ, ਇਹ ਸਾਰੀਆਂ ਤੁਸੀਂ ਆਪ ਡੈਕੋਰੇਟ ਕੀਤੀਆਂ ਨੇ?
ਹਾਂਜੀ ਹਾਂਜੀ, ਇਹ ਦਿਨ ਆਪਣੇ ਹੱਥਾਂ ਨਾਲ।
ਮੈਂ ਹਾਂਜੀ, ਮੈਂ ਪਹਿਲਾਂ ਮੈਮ ਸੈਂਟਰ ਵਿੱਚ ਵੀ ਲੱਗੀ ਵੀ ਸੀਗੀ, ਉਹ ਤਾਂ ਲੋਕਡਾਊਨ ਹੋਣੇ ਦੇ ਕਾਰਨ ਬੰਦ ਹੋ ਗਿਆ ਸੀਗਾ। ਇਸ ਕਰਕੇ ਮੈਨੂੰ ਸ਼ੌਂਕ ਹੀ ਸੀ ਸ਼ੁਰੂ ਤੋਂ ਇਹ ਕੰਮ ਵਿੱਚ ਨਾ, ਇਹ ਮੇਰੀ ਮੰਮੀ ਨੇ ਮੈਨੂੰ ਸਿਖਾਇਆ ਸੀ। ਅੱਜ ਤਾਂ ਵੈਸੇ ਉਹ ਨਹੀਂ ਹੈਗੇ, ਮੰਮੀ ਦੀ ਡੈਥ ਹੋ ਗਈ ਮੇਰੀ ਵੀ। ਪੇਕਿਆਂ ਵੱਲੋਂ ਤਾਂ ਮੈਮ ਕੋਈ ਵੀ ਨਹੀਂ ਹੈਗਾ ਸੱਚੀ।
ਤੇ ਮਤਲਬ ਜਿਹੜੀਆਂ ਫੁਲਕਾਰੀਆਂ ਵਗੈਰਾ ਇਹ ਸਾਰੀਆਂ ਤੁਸੀਂ ਆਪ ਰੈਡੀ ਕਰਕੇ ਸਾਰਾ ਕੁਝ ਆਪ?
ਸਿਸਟਰ ਦੀ ਡੈਥ ਹੋਈ। ਸਾਰਾ ਕੁਛ ਆਪ ਕਰਕੇ, ਹਾਂਜੀ। ਹਾਂ, ਉਹ ਮੈਮ ਉਹ ਚਾਦਰ ਬਣਾਈ ਵੀ ਉਹ ਵੀ ਮੈਂ ਆਪਣੇ ਹੱਥ ਨਾਲ ਤਿਆਰ ਕੀਤੀ ਵੀ ਹੈ, ਉਹ ਮੇਰੇ ਵਿਆਹ ਦੀ ਹੈ।
ਅੱਛਾ, ਜਿਹੜੀ ਜੀ ਉਹ ਕਢਾਈ ਦੇ ਨਾਲ ਜਿਹੜੀ ਚਾਦਰ ਕੀਤੀ ਹੋਈ ਆ, ਉਹ ਤੁਸੀਂ ਆਪ ਬਣਾਈ ਆ?
ਹਾਂਜੀ ਮੈਮ, ਮੈਨੂੰ ਤਾਂ ਰੱਖੜੀ ਬਣਾਉਣ ਦਾ ਬਹੁਤ ਸ਼ੌਂਕ ਹੈ, ਸਾਰਾ ਮੈਂ ਹੱਥ ਨਾਲ ਆਪਣਾ ਖੁਦ ਤਿਆਰ ਕਰਦੀ ਹੈ।
ਅੱਛਾ,
ਹਾਂਜੀ, ਹੁਣ ਵੀ ਮੈਮ ਕਾਫੀ ਸਾਰੀਆਂ ਸੀਗੀਆਂ, ਉਹ ਜਿਹਨਾਂ ਨੂੰ ਅੱਛੀ ਲੱਗੀ ਉਹ ਲੈ ਕੇ ਚਲੇ ਗਏ।
ਅੱਛਾ, ਜਿਨ੍ਹਾਂ ਨੂੰ ਜਿਹੜੀ ਪਸੰਦ ਆਈ ਉਹ ਲੈ ਗਏ।
ਮੈਮ ਹੁਣ ਤਾਂ ਮੇਰੇ ਪਾਸ ਕੁਛ ਵੀ ਨਹੀਂ ਹੈ, ਇੱਕ ਮਿੰਟ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਜੋ ਵੀ ਕੁਛ ਤਾਂ। ਹੁਣ ਤਾਂ ਸਿਰਫ ਇਹ ਉਹ ਵੀ ਲੈ ਕੇ ਚਲੇ ਗਈਆਂ ਸ਼ਾਇਦ। ਇੱਕ ਮਿੰਟ, ਮੈਨੂੰ ਸ਼ੌ ਇਹ ਦੇਖ, ਮੈਂ ਤਾਂ ਕਾਫੀ ਬਣਾਇਆ ਵਾ ਸੀਗਾ, ਇਹ ਦੇਖੋ, ਇਹ ਮੈਂ ਆਪਣੇ ਹੱਥ ਨਾਲ ਤਿਆਰ ਕਰਦੀ ਆ ਮੈਮ, ਇਹ ਦੇਖੋ। ਹੁਣ ਮੈਂ ਵੈਸੇ ਅੱਠ ਸੈਕਟਰ ਗੁਰਦੁਆਰਾ ਸਾਹਿਬ ਜੋਬ ਕਰਦੀ, ਡਿਸਪੈਂਸਰੀ 'ਚ ਐਕੂਪ੍ਰੈਸ਼ਰ ਦਾ ਕੰਮ ਹੈ ਮੈਮ ਉੱਥੇ ਮੈਂ।
ਕਿੰਨਾ ਕੁ ਕਿੰਨਾ ਕੁ ਟਾਈਮ ਜਿਹੜਾ ਕਿ ਇਹ ਚੀਜ਼ਾਂ ਲੈਂਦੀਆਂ ਨੇ ਬਣਨ ਦੇ ਵਿੱਚ?
ਮੈਮ ਇਹ ਤਾਂ ਟਾਈਮ ਲੈਂਦੀ ਆ, ਦੇਖੋ ਜੀ ਇਹਨੂੰ ਤਿੰਨ ਦਿਨ ਲੱਗਦੇ ਕਿਉਂਕਿ ਸਾਰਾ ਹੱਥ ਨਾਲ ਕੰਮ ਕੀਤਾ ਹੋਇਆ ਇਹ। ਹਾਂਜੀ, ਫਿਰ ਟਾਈਮ ਤਾਂ ਲੱਗਦਾ, ਦੇਖੋ ਕਿੰਨਾ ਬਰੀਕੀ ਹੈ ਅਤੇ ਨਿਗਾਹ ਦੀ ਵੀ ਕੰਮ ਹੈ, ਹੈ ਨਾ। ਸਾਡੀ ਤਾਂ ਵੈਸੇ ਇਹੀ ਵੀ ਜਿੱਥੇ ਅਸੀਂ ਕੰਮ ਕਰਦੀਆਂ ਸੀ ਨਾ, ਸ਼ਾਇਦ ਉਹ ਸੈਂਟਰ ਦੁਬਾਰਾ ਖੁੱਲ੍ਹ ਜਾਵੇ, ਕਿਉਂਕਿ ਜੇ ਉੱਥੇ ਬੇਰੁਜ਼ਗਾਰ ਵੀ ਨਾ ਉਹਨਾਂ ਨੂੰ ਵੀ ਕੰਮ ਮਿਲਣ ਮੈਮ ਜਿਹੜੇ।
ਤੇ ਜਿਹੜੀ ਆ ਚਾਦਰ ਤੁਸੀਂ ਕੱਢੀ ਆ, ਇਹਨੂੰ ਕਿੰਨਾ ਕੁ ਸਮਾਂ ਲੱਗਿਆ?
ਮੈਮ ਇਹਨੂੰ ਤਾਂ ਮੈਂ ਮਹੀਨਾ ਉਲਝਾ ਰੱਖਿਆ ਸੀਗਾ, ਇੱਕ ਮਹੀਨਾ। ਵੈਸੇ ਤਾਂ ਇਹ ਹਫ਼ਤੇ ਵਿੱਚ ਨਿਕਲ ਜਾਂਦੀ ਹੈ।
ਹਾਂ, ਵੈਸੇ ਚਾਅ ਹੀ ਇੰਨਾ ਕੁ ਹੋਣਾ ਕਿ ਚਾਅ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਹੋਣਾ ਵੀ ਟਾਈਮ ਕਿਵੇਂ ਲੱਗ।
ਬਸ ਇਹ ਦੇਖੋ ਪੱਖੀਆਂ, ਹੁਣ ਤਾਂ ਵੈਸੇ ਅਸੀਂ ਇਹ ਦੂਸਰੀਆਂ ਲੈ ਆਏ, ਇਹ ਤਾਂ ਮੈਂ ਦੂਸਰੀਆਂ ਵੀ ਤਿਆਰ ਕੀਤੀਆਂ ਤੇ ਉਹ ਜਲਦੀ ਵਿੱਚ ਸਾਨੂੰ ਨਹੀਂ ਮਿਲੀਆਂ ਹੈਗੀਆਂ।
ਅੱਛਾ, ਇੱਦਾਂ ਕਦੇ ਸੋਚਦੇ ਹੋ ਵੀ ਹੁਣ ਤਾਂ ਜਿਹੜੀਆਂ ਤੀਆਂ ਪਹਿਲਾਂ ਜਿਹੜੀਆਂ ਮਨਾਈਆਂ ਜਾਂਦੀਆਂ ਸੀ, ਜਿਵੇਂ ਪਿੰਡਾਂ ਦੇ ਵਿੱਚ ਕਿੰਨੀ ਸੋਹਣੀ ਹੈ ਨਾ ਪੀਂਘ ਪਾ ਕੇ ਜਨਾਨੀਆਂ ਜਿਹੜੀਆਂ ਇਕੱਠੀਆਂ ਹੁੰਦੀਆਂ ਸੀਗੀਆਂ,
ਉਹ ਤਾਂ ਹੁਣ ਇਸ ਵਿੱਚ ਹਜੇ ਨਹੀਂ ਹੈ ਮੈਮ। ਹਾਂਜੀ
ਪਰ ਉਹ ਵਾਲਾ ਟਾਈਮ ਕਿੰਨਾ, ਉਹ ਕਿੰਨਾ ਸੋਹਣਾ ਟਾਈਮ ਹੁੰਦਾ
ਮੈਮ, ਉਸ ਟਾਈਮ ਹਾਂਜੀ ਜਦੋਂ ਇਹ ਸਾਰਾ ਕੁਛ ਤਾਂ ਉਦੋਂ ਮੇਰਾ ਵਿਆਹ, ਮੇਰਾ ਤਾਂ ਪੇ- Punjab ਵਿੱਚ ਮੇਰੇ ਪੇਕੇ ਹੈ।
ਜੀ।
ਹੁਣ ਉੱਥੇ ਤਾਂ ਮੈਂ ਜਾਂਦੀ ਨਹੀਂ ਹੈਗੀ ਵੈਸੇ, ਕਿਉਂਕਿ ਸਾਰਾ ਹੁਣ ਕੀ ਦੱਸਾਂ ਮੈਮ ਤੁਹਾਨੂੰ, ਉਹਦੇ ਕਰਕੇ। ਇਹ ਦੇਖੋ ਇਹ ਸਾਰਾ ਇਹ ਮੈਂ ਆਪਣਾ ਹੱਥ ਨਾਲ, ਮੈਨੂੰ ਸ਼ੌਂਕ ਇਹ ਸੀ, ਮੇਰੀ ਮੰਮੀ ਨੇ ਇਸ ਕੰਮ ਵਿੱਚ ਪਾਇਆ ਤਾ ਬਸ ਮੈਨੂੰ।
ਜਿਵੇਂ ਪਹਿਲਾਂ ਤੀਆਂ ਜਦੋਂ ਹੁੰਦੀਆਂ ਸੀਗੀਆਂ ਤਾਂ ਜਨਾਨੀਆਂ ਪਹਿਲੀ ਰਾਤ ਹੀ ਇਕੱਠੀਆਂ ਹੋ ਜਾਂਦੀਆਂ, ਮਹਿੰਦੀ ਲਾਣ ਲਾਣੀ, ਹਾਂ, ਪੀਂਘਾਂ ਪਾਉਣੀਆਂ।
ਹਾਂਜੀ, ਮਹਿੰਦੀ ਲਾਉਂਦੀਆਂ, ਨੇਲ ਪੇਂਟ। ਉਦੋਂ ਤਾਂ ਮੈਮ ਇਹ ਚੂੜੀਆਂ ਹੁੰਦੀਆਂ ਸੀਗੀਆਂ ਕੰਚ ਦੀਆਂ, ਗ੍ਰੀਨ ਅਤੇ ਰੈੱਡ, ਇਹ ਦੋਹੇ ਕਲਰ ਸੀ। ਹੁਣ ਤਾਂ ਆਪਾਂ ਕੋਈ ਵੀ ਆਪਣੀ ਮਰਜ਼ੀ ਨਾਲ ਪਾ ਲੈਂਦੇ ਨਾ, ਇਹ ਵੀ ਹੈ ਸਭ।
ਤਾਂ ਹੁਣ ਵਾਲੀਆਂ ਤੀਜਾਂ ਨੂੰ ਜ਼ਿਆਦਾ ਇੰਜੋਏ ਕਰਦੇ ਹੋ ਜਾਂ ਪਹਿਲਾਂ ਵਾਲੀਆਂ ਨੂੰ?
ਪਹਿਲਾਂ ਵਾਲੇ, ਪਹਿਲਾਂ ਵਾਲਾ ਤਾਂ ਹੈ ਨਹੀਂ, ਪਹਿਲਾਂ ਵਾਲਾ ਰੀਸ ਨਹੀਂ ਹੈ।
ਪਹਿਲਾਂ ਵਾਲੀ ਦੀ ਰੀਸ ਨਹੀਂ ਕੋਈ, ਹੈ ਨਾ? ਹੁਣ ਤਾਂ ਡੀਜੇ ਵਾਲੀ ਹੋ ਗਈ ਤੀਜ, ਪਹਿਲਾਂ ਤਾਂ ਬੋਲੀਆਂ ਵਾਲੀ ਤੀਜ ਹੁੰਦੀ ਹੁੰਦੀ ਸੀ। ਤਾਂ ਤੁਸੀਂ ਕੋਈ ਹੋਰ ਬੋਲੀ ਸੁਣਾਉਣਾ ਚਾਹੋਗੇ?
ਹੂੰ ਹਾਂਜੀ। ਹੁਣ ਤੂੰ ਉਹ ਬੋਲੀਆਂ ਪਾਉਣ ਵਾਲੀ ਮੈਂ ਸਾਰੀਆਂ ਚਲੇ ਗਈਆਂ ਇਸ ਟਾਈਮ ਤਾਂ।
ਅੱਜ ਮਤਲਬ ਬਹੁਤ ਵਧੀਆ ਰਿਹਾ ਨਾ ਤੁਹਾਡਾ?
ਹਾਂ ਮੈਮ, ਬਹੁਤ ਵਧੀਆ। ਬੋਲੀਆਂ ਤਾਂ ਪਹਿਲਾਂ ਸਾਰੀਆਂ ਆਉਂਦੀਆਂ ਸੀ, ਬਸ ਹੁਣ ਹਾਂਜੀ।
ਕੋਈ ਨਹੀਂ। ਤੇ ਤੀਆਂ ਦਾ ਜਿਹੜਾ ਕਿ ਤਿਉਹਾਰ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਜਿਹੜੀ ਸਜਾਵਟ ਕੀਤੀ ਹੋਈ ਹੈ। ਆ ਜਿਹੜੀਆਂ ਚੀਜ਼ਾਂ ਆਪ ਹੱਥਾਂ ਦੇ ਨਾਲ ਬੁਣ ਕੇ ਇੱਥੇ ਲਿਆ ਕੇ ਜਿਹੜਾ ਕਿ ਹਾਂ ਜੀ, ਤੇ ਇਸ ਦੇ ਨਾਲ ਜਿਹੜੀ ਇਹਨਾਂ ਦੇ ਵੱਲੋਂ ਤੀਜ ਮਨਾਈ ਗਈ। ਤਾਂ ਤੁਸੀਂ ਤੀਜ ਦਾ ਤਿਉਹਾਰ ਕਿਵੇਂ ਮਨਾਇਆ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝਾ ਕਰੋ। ਕਿੰਨਾ ਕੁ ਇੰਜੋਏ ਤੁਸੀਂ ਇਸ ਤਿਉਹਾਰ ਨੂੰ ਕਰਦੇ ਹੋ, ਕਿੰਨੀ ਕੁ ਉਡੀਕ ਇਸ ਤਿਉਹਾਰ ਦੀ ਕਰਦੇ ਹੋ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਕੈਮਰਾ ਪਰਸਨ ਮੋਹਨ ਦੇ ਨਾਲ ਮੈਂ ਕਰੁਣਾ ਸ਼ਰਮਾ।